ਓਕੇ, ਅੱਜ ਦੀ ਜਿਹੜੀ ਅਹ, ਮਹੱਤਵਪੂਰਨ ਪ੍ਰੈਸ ਕਾਨਫਰੰਸ ਹੈ, ਇਹ ਜਿਹੜਾ ਪਿਛਲੇ ਦਿਨੀ ਗੁਰਪਤਵੰਤ ਸਿੰਘ ਪੰਨੂ ਜਿਨ੍ਹਾਂ ਦਾ ਬਿਆਨ ਆਇਆ ਸੀ ਅਹ, ਆਪਣੇ ਬਾਬਾ ਭੀਮ ਰਾਓ ਅੰਬੇਦਕਰ ਜੀ ਨੂੰ ਲੈ ਕੇ, ਸੋ ਉਹਦੇ ਤੱਥ ਪਰਚਾ, ਕਿਉਂਕਿ ਸਾਡੀ ਸਾਰੀ ਪਾਰਟੀ ਇਸ ਜਿਹੜਾ ਬਿਆਨ ਦਾ ਵਿਰੋਧ ਕਰਦੀ ਹੈ ਔਰ ਉਸੇ ਤਹਿਤ ਹੀ ਅਸੀਂ ਅੱਜ ਇੱਥੇ ਜਿਹੜੀ ਪ੍ਰੈਸ ਕਾਨਫਰੰਸ ਤੁਹਾਡੇ ਨਾਲ ਗੱਲਬਾਤ ਕਰਨ ਲੱਗੇ ਹਾਂ। ਮੈਂ ਉਹਨਾਂ ਨੂੰ ਇੱਥੋਂ ਦੱਸਣਾ ਚਾਹੁੰਦਾ ਵੀ ਉਹਨਾਂ ਨੂੰ ਸ਼ਾਇਦ ਨਾ ਪਤਾ ਹੋਵੇ, ਬਾਬਾ ਸਾਹਿਬ ਕੋਲੇ ਘੱਟੋ ਘੱਟ ਇਕੱਤੀ ਡਿਗਰੀਆਂ ਜਿਹੜੀ ਉਹਨਾਂ ਦੀ ਪੜ੍ਹਾਈ ਕੀਤੀ ਵੀ ਹੈ। ਜੇ ਅੱਜ ਦੇ ਸਮੇਂ ਦੇ ਵਿੱਚ ਜੇ ਕਿਸੇ ਦੇਸ਼ ਦਾ ਸੰਵਿਧਾਨ ਲਿਖਣਾ ਹੋਵੇ ਤਾਂ ਘੱਟੋ ਘੱਟ ਹਜ਼ਾਰ ਦਿਮਾਗ ਲੱਗਣਗੇ, ਜਿਹੜਾ ਉਹਨਾਂ ਨੇ ਸੰਵਿਧਾਨ ਲਿਖਿਆ ਸੀ, ਜਿਹਦੇ ਵਿੱਚ ਸਾਨੂੰ ਸਾਰਿਆਂ ਨੂੰ, ਭਾਵੇਂ ਉਹ ਕਿਸੇ ਵੀ ਵਰਗ ਤੋਂ, ਕਿਸੇ ਵੀ ਧਰਮ ਤੋਂ ਆ, ਵੋਟ ਪਾਉਣ ਦਾ ਅਧਿਕਾਰ ਮਿਲਿਆ ਸੀ, ਆਪਦਾ ਸ਼ਾਸਨ ਜਿਹੜਾ ਚੁਣਨ ਦਾ ਅਧਿਕਾਰ ਮਿਲਿਆ ਸੀਗਾ। ਔਰ ਪੰਨੂ ਸਾਹਿਬ ਨੂੰ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਜੇ ਤੁਸੀਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਆ ਤਾਂ ਸਾਡੇ ਗੁਰੂਆਂ ਨੇ ਸਾਰਿਆਂ ਨੂੰ ਸਾਂਝਾ ਜਿਹੜਾ ਅੰਮ੍ਰਿਤ ਛਕਾਇਆ ਸੀਗਾ, ਇੱਕੋ ਬਾਟੇ ਦੇ ਵਿੱਚ, ਕੋਈ ਜਾਤ ਨਹੀਂ, ਕੋਈ ਪਾਤ ਨਹੀਂ। ਸੋ ਇਹ ਚੀਜ਼ਾਂ ਆਪਣੇ ਸਮਾਜ ਵਾਸਤੇ ਵੀ, ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਵੀ ਮਾੜੀਆਂ, ਕਿਉਂਕਿ ਪੰਜਾਬ ਪਹਿਲਾਂ ਵੀ ਆਪਦੇ ਤਨ ਤੇ ਬਹੁਤ ਚੀਜ਼ਾਂ ਇਹੋ ਜਿਹੀਆਂ ਹੰਢਾ ਚੁੱਕਿਆ ਜਿਹੜੀਆਂ ਕਿ ਹਜੇ ਤੱਕ ਦੇਣੀਆਂ ਪੈ ਰਹੀਆਂ ਪੰਜਾਬ ਨੂੰ। ਸੋ ਮੈਂ ਇਸ ਸ਼ਬਦਾਂ ਦੀ ਜਿਹੜੇ ਉਹਨਾਂ ਨੇ ਬੋਲੇ ਆ, ਉਹਨਾਂ ਦੀ ਨਿਖੇਧੀ ਕਰਦਾ। ਥੋੜ੍ਹੇ ਚਿਰ ਪਹਿਲਾਂ ਜਿਹੜਾ ਇੰਸੀਡੈਂਟ ਹੋਇਆ ਸੀਗਾ, ਸਰਕਾਰ ਨੇ ਉਹਨਾਂ ਬੰਦਿਆਂ ਨੂੰ ਬਹੁਤ ਜਲਦੀ ਤੋਂ ਜਲਦੀ ਫੜ ਲਿਆ ਸੀਗਾ ਜਿਹੜਾ ਬੁੱਤ ਨਾਲ ਛੇੜਖਾਨੀ ਕੀਤੀ ਸੀ ਜਾਂ ਉਹਨਾਂ ਪ੍ਰਤੀ ਜੋ ਭੱਦੀ ਸ਼ਬਦਾਵਲੀ ਵਰਤੀ ਸੀ। ਸੋ ਮੈਂ ਇਹੀ ਕਹਿਣਾ ਚਾਹੁੰਦਾ, ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਦੇਖ ਕੇ ਜਿਹੜੀਆਂ ਏਜੰਸੀਆਂ ਜਾਂ ਜਿਹੜੇ ਪੰਜਾਬ ਵਿਰੋਧੀ ਤਾਕਤਾਂ, ਉਹ ਜਰਦੀਆਂ ਨਹੀਂ ਗੀਆਂ। ਸੋ ਨਾ ਤਾਂ ਜਿਹੜੇ ਪੰਨੂ ਸਾਹਿਬ ਇਸ, ਕਿਉਂਕਿ ਜਿਹੜਾ ਇਹੋ ਜਿਹਾ ਬਿਆਨ ਦਿੰਦਾ, ਮੈਨੂੰ ਨਹੀਂ ਲੱਗਦਾ ਉਹ ਨਾ ਕੋਈ ਭਾਰਤ ਦਾ ਵਾਸੀ ਹੈ ਜਾਂ ਪੰਜਾਬ ਦਾ ਜਾਂ ਸਿੱਖ ਆ, ਕਿਉਂਕਿ ਸਿੱਖ ਹਮੇਸ਼ਾ ਅਮਨ ਸ਼ਾਂਤੀ ਚਾਹੁੰਦਾ, ਹਰ ਇੱਕ ਭਾਈਚਾਰੇ ਨੂੰ ਸਿੱਖ ਧਰਮ ਦੇ ਵਿੱਚ ਜਿਹੜੀ ਬਰਾਬਰ ਦੀ ਰਿਸਪੈਕਟ ਮਿਲਦੀ ਹੈ। ਸੋ ਮੈਂ ਇਸ ਬਿਆਨ ਦੀ ਸਾਡੀ ਸਾਰੀ ਲੀਡਰਸ਼ਿਪ ਵੱਲੋਂ, ਮੇਰੇ ਵੱਲੋਂ, ਸਾਡੀ ਫਰੀਦਕੋਟ ਦੀ ਲੀਡਰਸ਼ਿਪ ਵੱਲੋਂ ਇਹਦੀ ਨਿਖੇਧੀ ਕਰਦਾ।
ਜਿਸ ਦਿਨ ਜਨਮ ਦਿਨ ਮਨਾਇਆ ਜਾਣਾ ਹੈ, ਉਸ ਦਿਨ ਦਾ ਅਲਰਟ ਜਿਸ ਤਰੀਕੇ ਨਾਲ ਹੈਗਾ ਹੈ, ਉਹਨਾਂ ਨੇ ਕਿਹਾ ਕਿ ਵੀ ਅਸੀਂ ਵੀ ਅ, ਸਿੱਖ ਜਿਹੜਾ ਹੈਗਾ ਹਿੰਦੂ ਨਹੀਂ ਹੈ, ਤਾਂ ਇਸ ਤਰੀਕੇ ਦਾ ਜਲੰਧਰ ਵਿੱਚ ਲਿਖ ਕੇ ਲਗਾਇਆ ਗਿਆ ਸੀਗਾ।
ਹੂੰ ਹੂੰ
ਤਾਂ ਉਸ ਦਿਨ ਤੇ ਵਿਸ਼ੇਸ਼ ਤੌਰ ਤੇ ਨਿਗਾਹ ਰਹਿਣ ਵਾਲੀ ਤਮਾਮ ਚੀਜ਼ਾਂ ਤੇ।
ਵੇਖੋ, ਮੈਂ ਸਪਸ਼ਟ ਤੌਰ ਤੇ ਇਹ ਕਹਿਣਾ, ਇਹ ਸਿਰਫ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਵਾਸਤੇ, ਕਿਉਂਕਿ ਪੰਜਾਬ ਤਰੱਕੀ ਦੀਆਂ ਲੀਹਾਂ ਤੇ ਆ, ਇਹੋ ਜਿਹੀ ਬਿਆਨਬਾਜ਼ੀ ਅੱਗੇ ਵੀ ਕਰਦੇ ਰਹਿੰਦੇ ਆ, ਹੁਣ ਵੀ। ਪਰ ਮੈਂ ਕਹਿਣਾ ਚਾਹੁੰਦਾ, ਅਸੀਂ ਚੌਦਾਂ ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਜੋਰਾਂ ਸ਼ੋਰਾਂ ਦੇ ਨਾਲ ਬਾਬਾ ਜੀ ਦੀ ਜਯੰਤੀ ਨੂੰ ਮਨਾਵਾਂਗੇ। ਸੋ ਇਹ ਨੀਗਾ, ਉਹਨਾਂ ਨੂੰ ਜਵਾਬ ਦੇਣ ਦਾ ਤਰੀਕਾ ਇਹੀ ਹੈ, ਮੈਂ ਕਹਿੰਦਾ ਤੁਸੀਂ ਸਾਰੇ ਜਾਣੇ ਇਕੱਠੇ ਹੋਵੋ, ਆਪਾਂ ਉਹਨਾਂ ਨੂੰ ਜਵਾਬ ਦੇਵਾਂਗੇ। ਜਵਾਬ ਦੇਣ ਦਾ ਮਤਲਬ ਇਹ ਨਹੀਂ ਸਾਨੂੰ ਕਿਤੇ ਧਰਨਾ ਲਾਉਣ ਦੀ ਲੋੜ ਹੈ। ਸਾਨੂੰ ਸਿਰਫ ਆਪਦੇ ਬਾਬਾ ਜੀ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਵੱਡੇ ਇਕੱਠਾਂ ਦੇ ਵਿੱਚ ਮਨਾਉਣ ਦੀ ਲੋੜ ਆ। ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਇਹ ਉਹ ਬੰਦਾ ਜਿਹਨੇ ਸਾਡੇ ਲੋਕਾਂ ਨੂੰ, ਸਾਡੇ ਹਰ ਇੱਕ ਧਰਮ ਨੂੰ, ਹਰ ਇੱਕ ਜਾਤ ਪਾਤ ਨੂੰ ਬਰਾਬਰ ਦਾ ਹੱਕ ਦਿਵਾਇਆ, ਚਾਹੇ ਉਹ ਵੋਟ ਪਾਉਣ ਦੇ ਲਈ ਹੋਵੇ, ਚਾਹੇ ਅਸੀਂ ਵੱਡੀਆਂ ਵੱਡੀਆਂ ਪੋਸਟਾਂ ਤੇ ਬੈਠੇ ਹੋਈਏ, ਕਿਸੇ ਵੀ ਤਰੀਕੇ ਨਾਲ, ਕਿਉਂਕਿ ਜਿਹੜਾ ਸੰਵਿਧਾਨ ਲਿਖਿਆ ਗਿਆ ਉਹ ਅੱਜ ਤੋਂ ਮੈਨੂੰ ਨਹੀਂ ਲੱਗਦਾ ਵੀ ਜੇ ਅੱਜ ਦੇ ਸਮੇਂ ਦੇ ਵਿੱਚ ਕਿਸੇ ਨੇ ਸੰਵਿਧਾਨ ਲਿਖਣਾ ਹੋਵੇ ਤਾਂ ਇਕੱਲਾ ਬੰਦਾ ਇਸ ਤੇ ਵਰਕ ਕਰਕੇ ਉਹਨੂੰ ਬਣਾ ਸਕਦਾ। ਸੋ ਡੈਮੋਕ੍ਰੇਸੀ ਹੈ ਇਹ, ਬਾਬਾ ਭੀਮ ਰਾਓ ਅੰਬੇਦਕਰ ਜੀ ਦੀ ਦੇਣ ਹੈ। ਅਸੀਂ ਜਿਹੜਾ ਉਹਨਾਂ ਦਾ ਜਨਮ ਦਿਨ ਆ ਵਧੀਆ ਤਰੀਕੇ ਨਾਲ ਮਨਾਵਾਂਗੇ। ਕੋਈ ਵੀ ਸ਼ਰਾਰਤੀ ਅਨਸਰ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਨਹੀਂ ਕਰ ਸਕਦਾ ਤੇ ਨਾ ਹੀ ਅਸੀਂ ਕਰਨ ਦੇਵਾਂਗੇ।
ਠੀਕ। ਉਹਨਾਂ ਦੇ ਖਿਲਾਫ ਕੋਈ ਆਉਣ ਵਾਲੇ ਸਮੇਂ ਵਿੱਚ ਸਰਕਾਰ ਐਕਸ਼ਨ ਲੈ ਸਕਦੀ, ਕਿਉਂਕਿ ਲਗਾਤਾਰ ਹੀ ਪੰਜਾਬ ਦੇ ਵਿੱਚ ਕੁਝ ਨਾ ਕੁਝ ਅਜਿਹੀਆਂ ਗਤੀਵਿਧੀਆਂ ਉਹ ਕਰਦੇ ਰਹਿੰਦੇ?
ਵੇਖੋ, ਜਿਹੜਾ ਅਹ, ਆਪਣਾ ਟਰੰਪ ਹੈ, ਉਹ ਮੋਦੀ ਸਾਹਿਬ ਦਾ ਬਹੁਤ ਹੀ ਨੇੜਲਾ ਦੋਸਤ ਆ ਤੇ ਉਹਨਾਂ ਦੀਆਂ ਪਾਰਟੀਆਂ ਵਿੱਚ ਪੰਨੂ ਜੀ ਨੂੰ ਅਕਸਰ ਹੀ ਦੇਖਿਆ ਜਾਂਦਾ। ਸੋ ਮੈਨੂੰ ਐਂ ਲੱਗਦਾ ਮੋਦੀ ਸਾਹਿਬ ਟਰੰਪ ਨੂੰ ਜ਼ਰੂਰ ਕਹਿਣ ਵੀ ਸਾਡੇ ਜਿਹੜੇ ਇਹ ਬਿਆਨਬਾਜ਼ੀਆਂ ਹੁੰਦੀਆਂ ਜਾਂ ਸਾਡੇ ਦੇਸ਼ ਨੂੰ, ਕਿਉਂਕਿ ਇਕੱਲਾ ਪੰਜਾਬ ਦਾ ਮੁੱਦਾ ਨਹੀਂ, ਉਹ ਸਾਰੇ ਭਾਰਤ ਦਾ ਹੀ ਹੈ। ਬਾਬਾ ਭੀਮ ਰਾਓ ਅੰਬੇਦਕਰ ਇਕੱਲੇ ਪੰਜਾਬ ਵਾਸੀਆਂ ਦੇ ਨਹੀਂ, ਸਾਰੇ ਇੰਡੀਆ ਦੇ, ਸਾਰੀ ਦੁਨੀਆ ਦੇ ਲੋਕਾਂ ਦੇ ਹੈ। ਤਾਂ ਮੈਨੂੰ ਲੱਗਦਾ ਵੀ ਮੋਦੀ ਸਾਹਿਬ ਉਹਨਾਂ ਨੂੰ ਕਹਿਣ ਵੀ ਇਹਨੂੰ ਸਾਡੇ ਹਵਾਲੇ ਕਰੋ ਤੇ ਅਸੀਂ ਜਿਹੜੀ ਇਹਦੀ ਬਣਦੀ ਕਾਰਵਾਈ ਹੈ, ਜੋ ਬਣਦੀ ਸਜ਼ਾ ਇਹਨੂੰ ਦੇਵਾਂਗੇ।